ਦੁਕਾਨ ਖੋਲ੍ਹੀ, ਮੈਂ ਵੇਖਿਆ ਵੀ ਇੱਕ ਤਾਰ ਉਧਰੋਂ ਪਰਲੇ ਪਾਸਿਓਂ ਸਾਡੇ ਕੋਠੇ ਉੱਤਰ ਦੀ ਜਾ ਰਹੀ ਹੈ।
ਜੀ।
ਮੈਂ ਉਹ ਸ਼ਟਰ ਖੋਲ੍ਹਿਆ, ਪੌੜੀਆਂ ਦਾ ਮੈਂ ਖੋਲ੍ਹ ਕੇ ਵੇਖਿਆ, ਮੈਂ ਉਹਦੀ ਬਕਾਇਦਾ ਵੀਡੀਓ ਬਣਾਈ ਹੋਈ ਹੈ।
ਜੀ।
ਤੇ ਮੈਂ ਉਹ ਦੇਖਿਆ ਵੀ ਉਹ ਇੱਕ ਨਾਲ ਦੀ ਦੁਕਾਨ ਦੇ ਵਿੱਚ ਪੱਥਰ ਦੀ ਰਗੜਾਈ ਚੱਲ ਰਹੀ ਹੈ, ਜਿਹਦੇ ਕਿ ਦੋ ਦੀ ਮੋਟਰ ਲੱਗੀ ਹੋਈ ਹੈ।
ਠੀਕ ਹੈ। ਠੀਕ ਹੈ।
ਤੇ ਉਹ ਮੋਟਰ ਲੱਗੀ ਹੋਈ ਹੈ ਤੇ ਉਹ ਮੈਂ ਉਸ ਨੂੰ ਜਾ ਕੇ ਮੁਲਾਜ਼ਮ ਨੂੰ ਪੁੱਛਿਆ, ਮੈਂ ਤੈਨੂੰ ਕਿਹਨੇ ਤੇ ਕਿਹਾ ਇਹ ਦੁਕਾਨ ਤੇ ਜੋੜ ਤੇ ਲਾਉਣ ਨੂੰ? ਉਹ ਕਹਿੰਦਾ ਮੈਨੂੰ ਮਾਲਕਾਂ ਨੇ ਲਵਾਈ ਹੈ।
ਤੁਹਾਨੂੰ ਪਹਿਲਾਂ ਪਤਾ ਸੀ ਵੀ ਇੱਥੇ ਚੋਰੀ ਹੋ ਰਹੀ ਹੈ ਤੁਹਾਡੀ ਦੁਕਾਨ ਤੇ?
ਮੈਨੂੰ ਪਤਾ ਹੀ ਨਹੀਂ ਜੀ, ਸਾਨੂੰ ਤਾਂ ਮੀਟਰ ਦਾ ਬਿੱਲ ਆਉਂਦਾ ਜੀ, ਇਹ ਤਾਂ ਖੜੇ ਮੀਟਰ ਦਾ ਬਿੱਲ ਭਰੀ ਜਾਂਦੇ 4-4 ਹਜ਼ਾਰ 5-5 ਹਜ਼ਾਰ ਰੁਪਏ, ਸਾਨੂੰ ਕੀ ਪਤਾ ਜੀ ਕਿੰਨੀਆਂ ਦੁਕਾਨਾਂ ਦੀ ਰਗੜਾਈ ਹੋਊਗੀ।
ਇਹ ਦੁਕਾਨਾਂ ਉਹਨਾਂ ਦੀਆਂ ਨੇ?
ਆਹ ਇਹ ਦੁਕਾਨਾਂ ਉਹਨਾਂ ਦੀਆਂ।
ਅੱਛਾ, ਦੁਕਾਨਾਂ ਦਾ ਕੰਮ ਚੱਲ ਰਿਹਾ ਸੀ ਥੱਲੇ।
ਹਾਂ, ਦੁਕਾਨਾਂ ਦੀ ਰਗੜਾਈ ਚੱਲ ਰਹੀ ਪੱਥਰ ਦੀ।
ਕਿੰਨੀਆਂ ਕੁ ਦੁਕਾਨਾਂ ਨੇ ਇੱਥੇ ਉਹਨਾਂ ਦੀਆਂ?
ਮੇਰੇ ਖਿਆਲ 'ਚ 10-12 ਦੁਕਾਨਾਂ ਹੈਗੀਆਂ ਲਗਭਗ।
ਫਿਰ 10-12 ਦੁਕਾਨਾਂ ਨੇ ਬੰਦੇ ਕੋਲ ਤੇ ਲਾਈ ਕੁੰਡੀ ਬੈਠੇ।
ਹਾਂ, ਦੇਖੋ ਜੀ ਇਹੀ ਗੱਲ।
ਤਾਰ ਤਾਂ ਰੋਜ਼ ਹੀ ਲਾਈ ਦੀ ਆ ਯਾਰ, ਰੋਜ਼ ਅੱਜ ਹੀ ਲਾਈ ਸੀ, ਕੱਲ ਲਾਈ ਆ ਯਾਰ।
ਰੋਜ਼ ਹੀ ਲਾਉਣਾ, ਰੋਜ਼ ਹੀ ਲਾਉਣਾ, ਕਿੰਨੇ ਦਿਨ ਹੋ ਗਏ? ਮੈਂ ਇਹ ਸ਼ਸ਼ਾ ਬੈਟਰਿੰਗ ਵਾਲਾ ਜੀ।
ਮਾਲਕ ਕੌਣ ਹੈ, ਕਿਹਨਾਂ ਦੀ ਦੁਕਾਨ ਹੈ?
ਉਹ ਵੀਰ ਜੀ, ਸਾਨੂੰ ਪਤਾ ਨਹੀਂ ਸੀਗਾ ਔਰ ਉਹ ਜਿਹੜਾ ਮੁਲਾਜ਼ਮ ਆ ਉਹ ਨਵਾਂ ਆਇਆ ਸੀ, ਕੱਲ੍ਹ ਹੀ ਸਾਡੇ ਉਹ ਲੱਗਿਆ।
ਗੱਲ ਕਰੀਏ ਵੀ ਇਹਨਾਂ ਦਾ ਕੰਮ ਹੈ, ਜਦੋਂ ਜਿਸੇ ਨੇ ਕੰਮ ਕਰਨਾ ਹੀ ਹੈ ਫਿਰ ਬਿਜਲੀ ਮਤਲਬ ਦੂਜਿਆਂ ਚੋਰੀ ਕਰਨੀ ਹੈ, ਇਹ ਕਿੱਥੋਂ ਦਾ?
ਇਹ ਤਾਂ ਯਾਰ ਹੁਣ ਸਮਝ ਨਹੀਂ ਆਉਂਦੀ ਵੀ ਜੇ ਤੁਸੀਂ ਕੰਮ ਕਰਨਾ ਤਾਂ ਆਪਦੀ ਮੀਟਰ ਦੀ, ਆਪਦਾ ਉਹਨਾਂ ਦਾ ਬਕਾਇਦਾ ਮੀਟਰ ਲੱਗਿਆ ਉਹ ਖੰਭੇ ਦੇ ਉੱਤੇ। ਉਹ ਕਹਿੰਦੇ ਸੀ, ਕਹਿੰਦੇ ਆਪਾਂ ਬਹਿ ਕੇ ਗੱਲ ਕਰ ਲਾਂਗੇ। ਮੈਂ ਬਹਿ ਕੇ ਗੱਲ ਕਰਨ ਵਾਲੀ ਕਿਹੜੀ ਗੱਲ ਆਈ? ਤੁਸੀਂ ਮੈਂ ਸਾਡੀ ਤਾਰ ਦੇ ਉੱਤੇ ਕੁੰਡੀ ਲਾ ਕੇ ਸਾਡੇ ਮੀਟਰ ਦੇ ਉੱਤੇ ਤੁਸੀਂ ਕੰਮ ਚਲਾ ਰਹੇ ਹੋ, ਇਹ ਤਾਂ ਮੈਂ ਧੱਕੇਸ਼ਾਹੀ ਹੈ ਜਮਾਂ।
ਹਾਂ ਹਾਂ।
ਮੁੰਡਾ ਉਹਦਾ ਆਇਆ, ਕਹਿੰਦਾ ਅੰਕਲ ਜੀ ਗਲਤੀ ਹੋ ਗਈ, ਫਲਾਣਾ ਹੋ ਗਿਆ। ਮੈਂ ਕਿਹਾ ਮੈਨੂੰ ਨਹੀਂ ਇਸ ਗੱਲ ਦਾ ਪਤਾ।
ਅੱਛਾ, ਗਲਤੀ ਮੰਨ ਗਏ ਹੋ।
ਤਾਂ ਮੁੰਡਾ ਉਹਦਾ ਕਹਿ ਕੇ ਗਿਆ, ਕਹਿੰਦਾ ਜੀ ਕੋਈ ਗੱਲ ਨਹੀਂ ਵੀ ਗਲਤੀ ਹੋ ਗਈ, ਕਹਿੰਦਾ ਵੀ ਅਸੀਂ ਤਾਰ ਲਾ ਲੈਂਦੇ ਆਪਦੀ, ਸਾਨੂੰ ਕੀ ਪਤਾ ਹੀ ਨਹੀਂ ਵੀ ਕਿੱਥੇ ਵੀ ਸਾਡੇ ਕੋਠੇ ਤੋਂ ਕੋਈ ਤਾਰ ਆ ਤੇ ਕੋਠੇ ਤੋਂ ਸ਼ਟਰ ਲੱਗੇ ਹੋਏ ਬਕਾਇਦਾ, ਪਤਾ ਨਹੀਂ ਕਿੱਧਰ ਦੀ ਚੜੇ।
ਇਹ ਦੁਕਾਨ ਹੈ, ਇਹ ਮਤਲਬ ਬੰਦ ਪਈ ਹੈ, ਖਾਲੀ ਪਈ ਹੈ ਕੋਈ?
ਇਹ ਬੰਦ ਪਈ ਹੈ, ਖਾਲੀ ਪਈ ਹੈ ਜੀ।
ਠੀਕ ਹੈ। ਤੁਸੀਂ ਕੋਈ ਕੰਮ ਵਗੈਰਾ ਕਰਦੇ ਹੋ ਜਾਂ ਵਿਹਲੀ ਪਈ ਹੈ?
ਅਸੀਂ ਇੱਥੇ ਕਿਤੇ ਕਿਤੇ ਹੀ ਗੇੜਾ ਮਾਰਦੇ ਹਾਂ ਜੀ। ਇੱਥੇ ਮੈਂ ਕਣਕ ਵੰਡਦਾ ਹੁੰਦਾ ਜੀ।
ਕੀ ਲੱਗਦਾ ਕਿੰਨੀ ਕੁ ਚੋਰੀ ਤੁਹਾਡੀ ਹੋ ਗਈ ਹੋਣੀ ਹੈ ਹੁਣ ਤੱਕ?
ਉਸ ਇਹ ਤਾਂ ਤੜਕੇ ਮੀਟਰ ਕਢਾਏ ਤੋਂ ਬਿੱਲ ਤੋਂ ਪਤਾ ਲੱਗੂਗਾ ਜੀ, ਡਿਟੇਲ ਕਢਾਉਣੀ ਪੈਣੀ ਸੀ।
ਡੇਲ ਘਾਉਣੀ ਪੈਣੀ ਸਾਰੀ। ਹਾਂ।
ਬਾਕੀ ਦੋ ਦਾ ਮੀਟਰ ਇਹ ਲੋਕ ਇਹ ਜਿਹੜਾ ਦੋ ਦੀ ਮੋਟਰ ਹੈ, ਇਹ ਚੱਲ ਹੀ ਨਹੀਂ ਸਕਦੀ ਗੀ, ਇਹ ਤੇ ਜਾਣੀ ਕਿ ਚਲਾ ਦੀ ਧੱਕੇ ਨਾਲ ਮੀਟਰ ਵੀ ਹੋ ਸਕਦਾ ਹੈਂਗ ਹੋ ਜੇ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਦੋਸਤੋ, ਜੇਕਰ ਤੁਹਾਡੇ ਕੋਠੇ ਦੇ ਨੇੜੇ ਕੋਈ ਜੋੜ ਹੈ ਬਿਜਲੀ ਦਾ ਜਾਂ ਉੱਤੋਂ ਦੀ ਕੋਈ ਤਾਰ ਲੰਘਦੀ ਹੈ ਤਾਂ ਸਾਵਧਾਨ ਹੋ ਜਾਓ, ਜਾਂ ਜੇਕਰ ਤੁਹਾਡਾ ਜਿਹੜਾ ਮੀਟਰ ਹੈ ਤੁਹਾਡੀਆਂ ਨਜ਼ਰਾਂ ਤੋਂ ਦੂਰ ਹੈ, ਤੁਹਾਡੀ ਦੁਕਾਨ ਦੂਰ ਹੈ, ਤੁਹਾਡਾ ਘਰ ਦੂਰ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਅਸੀਂ ਇਸ ਵਕਤ ਜੈਤੋ ਦੀ ਜਿਹੜੀ ਪਾਲ ਸਰਵਿਸ ਸਟੇਸ਼ਨ ਦੀ ਮਾਰਕੀਟ ਵੱਜਦੀ ਹੈ ਬਾਜਾਖਾਨਾ ਰੋਡ ਦੇ ਉੱਤੇ, ਉੱਥੇ ਮੌਜੂਦ ਹਾਂ। ਉੱਥੇ ਇੱਕ ਕੁੰਡੀ ਲੱਗੀ ਹੋਈ ਸੀਗੀ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਵੀਡੀਓ ਆ, ਉਹਨਾਂ ਨੇ ਜਿਨ੍ਹਾਂ ਦੀ ਦੁਕਾਨ ਹੈ ਉਹਨਾਂ ਨੇ ਰੰਗੇ ਹੱਥੀ ਆ ਕੇ ਜਿਹੜਾ ਬੰਦਾ ਫੜਿਆ, ਨਾਲ ਕੁੰਡੀ ਫੜੀ ਹੈ, ਕਿਸ ਤਰੀਕੇ ਨਾਲ ਬਿਜਲੀ ਉਹ ਚੋਰੀ ਕਰ ਰਿਹਾ, ਸ਼ਰੇਆਮ ਜਿਹੜੀਆਂ ਤਾਰਾਂ, ਵੱਡੀ ਤਾਰ ਪਾ ਕੇ ਬਿਜਲੀ ਚੋਰੀ ਕਰ ਰਿਹਾ ਤੇ ਆਪਣਾ ਕੰਮ ਚਲਾ ਰਿਹਾ। ਉਹ ਵਿਅਕਤੀ ਸਾਡੇ ਨਾਲ ਨੇ ਜਿਨ੍ਹਾਂ ਨੇ ਰੰਗੇ ਹੱਥੀ ਆ ਕੇ ਸਾਰਾ ਕੁਝ ਫੜਿਆ। ਬਾਈ ਜੀ, ਕੀ ਮਾਮਲਾ ਆ ਪੂਰਾ, ਕਦੋਂ ਤੁਸੀਂ ਇੱਥੇ ਆਉਣੇ ਹੋ, ਕੀ ਤੁਹਾਨੂੰ ਪਤਾ ਲੱਗਦਾ ਕਿ?
ਅਸੀਂ ਤਾਂ ਜੀ ਇੱਥੇ ਕਿਤੇ ਕਿਤੇ ਹੀ ਆਉਂਦੇ ਹਾਂ ਜੀ। ਆਹ ਮਾਰਕੀਟ ਬਣੀ ਹੈ ਇਹ, ਸਾਨੂੰ ਨਹੀਂ ਪਤਾ ਵੀ ਕਿਵੇਂ ਬਣੀ ਹੈ, ਕਿੰਨੇ ਬਣਾਈ ਹੈ।
ਜੀ।
ਤੇ ਅਸੀਂ ਕਿਤੇ ਕਿਤੇ ਹੀ ਆਉਂਦੇ ਹਾਂ। ਮੈਂ ਅੱਜ ਆ ਕੇ ਦੇਖਿਆ ਜੀ, ਮੈਂ ਥੱਲੇ ਇੱਥੇ ਦੁਕਾਨ ਖੋਲ੍ਹੀ, ਮੈਂ ਵੇਖਿਆ ਵੀ ਇੱਕ ਤਾਰ ਉਧਰੋਂ ਪਰਲੇ ਪਾਸਿਓਂ ਸਾਡੇ ਕੋਠੇ ਉੱਤਰ ਦੀ ਜਾ ਰਹੀ ਹੈ।
ਜੀ।
ਮੈਂ ਉਹ ਸ਼ਟਰ ਖੋਲ੍ਹਿਆ ਪੌੜੀਆਂ ਦਾ, ਮੈਂ ਖੋਲ੍ਹ ਕੇ ਵੇਖਿਆ, ਮੈਂ ਉਹਦੀ ਬਕਾਇਦਾ ਵੀਡੀਓ ਬਣਾਈ ਹੋਈ ਹੈ।
ਹੂੰ ਜੀ।
ਤੇ ਮੈਂ ਉਹ ਦੇਖਿਆ ਵੀ ਉਹ ਇੱਕ ਨਾਲ ਦੀ ਦੁਕਾਨ ਦੇ ਵਿੱਚ ਪੱਥਰ ਦੀ ਰਗੜਾਈ ਚੱਲ ਰਹੀ ਹੈ, ਜਿਹਦੇ ਕਿ ਦੋ ਦੀ ਮੋਟਰ ਲੱਗੀ ਹੋਈ ਹੈ।
ਠੀਕ ਹੈ। ਠੀਕ ਹੈ।
ਤੇ ਉਹ ਮੋਟਰ ਲੱਗੀ ਹੋਈ ਹੈ ਤੇ ਉਹ ਮੈਂ ਉਸ ਨੂੰ ਜਾ ਕੇ ਮੁਲਾਜ਼ਮ ਨੂੰ ਪੁੱਛਿਆ, ਮੈਂ ਤੈਨੂੰ ਕਿਹਨੇ ਤੇ ਕਿਹਾ ਇਹ ਦੁਕਾਨ ਤੇ ਜੋੜ ਤੇ ਲਾਉਣ ਨੂੰ?
ਹੂੰ
ਉਹ ਕਹਿੰਦਾ ਮੈਨੂੰ ਮਾਲਕਾਂ ਨੇ ਲਵਾਈ ਹੈ ਜੀ ਕਹਿੰਦਾ।
ਠੀਕ ਹੈ।
ਠੀਕ ਹੈ ਜੀ। ਮੈਂ ਇਹ ਸ਼ਸ਼ਾ ਬੈਟਰਿੰਗ ਵਾਲਾ ਜੀ, ਉਹਨਾਂ ਦੀ ਮਾਰਕੀਟ ਆ ਜੀ।
ਮਾਲਕ ਕੌਣ ਹੈ, ਕਿਹਨਾਂ ਦੀ ਦੁਕਾਨ ਹੈ? ਠੀਕ ਹੈ।
ਫਿਰ ਉਹਨੇ ਆਪਣੇ ਬੰਦੇ ਬੁਲਾ ਲਏ ਆ ਜੀ, ਉਹ 10-12 ਬੰਦੇ ਆਏ ਆ ਜੀ। ਉਹਨਾਂ ਨੇ ਆ ਕੇ ਆਪਦੀ ਤਾਰ ਹਨੇਰੇ ਦੇ ਵਿੱਚ, ਹਨੇਰੇ ਦਾ ਫਾਇਦਾ ਚੁੱਕਦਾ ਹੋਇਆ ਮੈਂ ਘਰੇ ਚਲਾ ਗਿਆ। ਉਸ ਤੋਂ ਬਾਅਦ ਉਹਨਾਂ ਤਾਰ ਆਪਦੀ ਪੱਟ ਕੇ ਲੈ ਗਿਆ ਨਾਲ ਜੀ।
ਠੀਕ ਹੈ।
ਧੱਕੇਸ਼ਾਹੀ ਹੋਈ ਹੈ ਸਾਡੇ ਨਾਲ ਜ਼ਿਆਦਾ।
ਤੁਸੀਂ ਜਦੋਂ ਆ ਕੇ ਇੱਥੇ ਤਾਰ ਦੇਖੀ ਉਦੋਂ ਕੰਮ ਚੱਲ ਰਿਹਾ ਸੀ ਇੱਥੇ?
ਹਾਂਜੀ, ਕੰਮ ਚੱਲ ਰਿਹਾ ਸੀਗਾ ਜੀ।
ਠੀਕ ਹੈ।
ਔਰ ਉਹ ਤਾਜ਼ਾ ਥੱਲੇ ਸਬੂਤ ਆ, ਤੁਸੀਂ ਜਾ ਕੇ ਦੇਖ ਲਓ, ਗਿੱਲੀ ਮਿੱਟੀ ਤੋਂ ਰਗੜਾਈ ਚੱਲ ਰਹੀ ਹੈ।
ਹਾਂ, ਜਿਹੜੀ ਤੁਹਾਡੀ ਇਹ ਦੁਕਾਨ ਹੈ ਇਹ ਮਤਲਬ ਬੰਦ ਪਈ ਹੈ, ਖਾਲੀ ਪਈ ਹੈ ਕੋਈ?
ਇਹ ਬੰਦ ਪਈ ਹੈ, ਖਾਲੀ ਪਈ ਹੈ ਜੀ ਇਹ।
ਠੀਕ ਹੈ। ਤੁਸੀਂ ਕੋਈ ਕੰਮ ਵਗੈਰਾ ਕਰਦੇ ਹੋ ਜਾਂ ਵਿਹਲੀ ਪਈ ਹੈ ਇਹ?
ਅਸੀਂ ਇੱਥੇ ਕਿਤੇ ਕਿਤਾਈ ਗੇੜਾ ਮਾਰਦੇ ਹਾਂ ਜੀ। ਇੱਥੇ ਮੈਂ ਕਣਕ ਵੰਡਦਾ ਹੁੰਦਾ ਜੀ।
ਠੀਕ ਹੈ। ਉਹ ਤੁਹਾਡਾ ਕਦੇ ਕਦਾਈ ਵਾਲਾ ਕੰਮ ਆ।
ਹਾਂਜੀ, ਕਤੇ ਕਤਾਈ ਵਾਲਾ ਕੰਮ ਆ ਮੇਰਾ ਜੀ ਇੱਥੇ।
ਹੂੰ।
ਕੋਈ
ਤੁਹਾਨੂੰ ਪਹਿਲਾਂ ਪਤਾ ਸੀ ਵੀ ਇੱਥੇ ਚੋਰੀ ਹੋ ਰਹੀ ਹੈ ਤੁਹਾਡੀ ਦੁਕਾਨ ਤੇ?
ਮੈਨੂੰ ਪਤਾ ਹੀ ਨਹੀਂ ਜੀ, ਸਾਨੂੰ ਤਾਂ ਮੀਟਰ ਦਾ ਬਿੱਲ ਆਉਂਦਾ ਜੀ, ਅਸੀਂ ਤਾਂ ਖੜੇ ਮੀਟਰ ਦਾ ਬਿੱਲ ਭਰੀ ਜਾਂਦੇ 4-4 ਹਜ਼ਾਰ 5-5 ਹਜ਼ਾਰ ਰੁਪਏ, ਸਾਨੂੰ ਕੀ ਪਤਾ ਜੀ ਕਿ।
ਅੱਛਾ, ਤੁਹਾਨੂੰ ਬਿੱਲ ਆ ਰਿਹਾ।
ਹਾਂਜੀ, ਬਿੱਲ ਆ ਰਿਹਾ ਸਾਨੂੰ, ਅਸੀਂ ਬਿੱਲ ਬਕਾਇਦਾ ਭਰ ਵੀ ਰਹੇ ਹਾਂ ਜੀ।
ਦੁਕਾਨ ਤੇ ਤੁਸੀਂ ਆਉਂਦੇ ਨਹੀਂ, ਬਿੱਲ ਤੁਹਾਨੂੰ ਆ ਜਾਂਦਾ।
ਹਾਂਜੀ ਹਾਂਜੀ, ਦੁਕਾਨ ਤੇ ਅਸੀਂ ਘੱਟ ਵੱਧ ਹੀ ਆਉਂਦੇ ਜੀ, ਕਦੇ ਆਉਂਦੇ ਨਹੀਂ।
ਹਾਂ ਹਾਂ। ਅੱਛਾ, ਜਿਵੇਂ ਆਮ ਆਪਾਂ ਗੱਲ ਸ਼ੁਰੂਆਤ ਦੇ ਵਿੱਚ ਕੀਤੀ ਕਿ ਜੇਕਰ ਦੂਰ ਆ, ਤੁਸੀਂ ਜਿਵੇਂ ਕਦੇ ਕਤਾਈ ਇੱਥੇ ਆਉਣੇ ਹੋ, ਇਸ ਤਰੀਕੇ ਨਾਲ ਤਾਂ ਹੋਰ ਵੀ ਚੋਰੀ ਹੋ ਸਕਦੀ ਹੈ ਆਸੇ ਪਾਸੇ।
ਹੋਰ ਕੋਈ ਪਤਾ ਨਹੀਂ ਜੀ, ਉਹਨਾਂ ਲੰਘੇ ਹੱਥੀ ਫੜਿਆ, ਵੀਡੀਓ ਬਣਾਈ ਆ ਬੰਦੇ, ਸਾਰਾ ਸਬੂਤ ਆ ਸਾਡੇ ਕੋਲ, ਵੀਡੀਓ ਬਣੀਆਂ ਹੋਈਆਂ।
ਹਾਂ
ਮੈਂ ਐਪਲੀਕੇਸ਼ਨ ਵੀ ਦੇ ਦਿੱਤੀ ਸੀਗੀ ਥਾਣੇ, ਮੈਂ ਦਰਜ ਐਪਲੀਕੇਸ਼ਨ ਕਰਵਾ ਦਿੱਤੀ ਸੀਗੀ ਥਾਣੇ।
ਹੂੰ ਹੂੰ। ਅੱਛਾ, ਉਸ ਵਿਅਕਤੀ ਨਾਲ ਜਿਨ੍ਹਾਂ ਦੀ ਉਹ ਦੁਕਾਨ ਆ, ਤੁਸੀਂ ਗੱਲਬਾਤ ਕੀਤੀ ਉਹਦੇ ਨਾਲ?
ਉਹਨਾਂ ਦਾ ਮੁੰਡਾ ਆਇਆ ਸੀ ਜੀ ਇੱਥੇ, ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ।
ਹੂੰ ਹਾਂ, ਗੱਲਬਾਤ ਕੋਈ ਨਹੀਂ ਹੋਈ।
ਨਹੀਂ ਨਹੀਂ, ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ। ਉਹ ਕਹਿੰਦੇ ਸੀ, ਕਹਿੰਦੇ ਆਪਾਂ ਬਹਿ ਕੇ ਗੱਲ ਕਰ ਲਾਂਗੇ। ਮੈਂ ਬਹਿ ਕੇ ਗੱਲ ਕਰਨ ਵਾਲੀ ਕਿਹੜੀ ਗੱਲ ਆਈ ਤੁਸੀਂ, ਮੈਂ ਸਾਡੀ ਤਾਰ ਦੇ ਉੱਤੇ ਕੁੰਡੀ ਲਾ ਕੇ ਸਾਡੇ ਮੀਟਰ ਦੇ ਉੱਤੇ ਤੁਸੀਂ ਕੰਮ ਚਲਾ ਰਹੇ ਹੋ, ਇਹ ਤਾਂ ਮੈਂ ਧੱਕੇਸ਼ਾਹੀ ਹੈ ਜਮਾਂ ਯਾਰ।
ਹਾਂ ਹਾਂ, ਠੀਕ ਹੈ। ਮਤਲਬ ਉਹ ਜਿਹੜੇ ਹੈ ਹੀ ਸ਼ਰੇਆਮ ਦੇਖ ਹੀ ਰਿਹਾ, ਉਹ ਮੰਨ ਵੀ ਗਏ ਹੋਣਗੇ ਤਾਂ ਹੀ ਕਹਿੰਦੇ ਬਹਿ ਕੇ ਗੱਲ ਕਰ ਲਓ।
ਉਹ ਹਾਂਜੀ, ਬਹਿ ਕੇ ਗੱਲ ਕਰ ਲੈਂਦੇ ਕਹਿੰਦੇ, ਸਵੇਰੇ ਗੱਲ ਕਰ ਲੈਂਦੇ ਕਹਿੰਦੇ।
ਹੂੰ ਹੂੰ। ਅੱਛਾ, ਜਿਹੜੀ ਇਹ ਦੁਕਾਨ ਹੈ, ਜਿਹੜੀ ਬੈਟਰੀਆਂ ਵਾਲੀ ਦੁਕਾਨ ਹੈ, ਕਿੰਨੇ ਕੁ ਸਮੇਂ ਤੋਂ ਇੱਥੇ ਇਹਨਾਂ ਦਾ ਕੰਮ ਹੈ ਜਿਹੜਾ?
ਇਹ ਤਾਂ ਮੈਨੂੰ ਨਹੀਂ ਪਤਾ, ਇਹਨਾਂ 2 ਸਾਲ ਤੋਂ ਮੇਰੇ ਖਿਆਲ ਡੇਢ ਕੁ ਸਾਲ ਹੋ ਗਿਆ, 1.75 ਸਾਲ ਅੰਦਾਜ਼ਾ ਵੀ ਇਹਨਾਂ ਮਾਰਕੀਟ ਬਣਾਈ ਹੋਈ ਹੈ।
ਹੂੰ 2 ਸਾਲ ਹੋ ਗਏ।
ਹਾਂਜੀ, ਇਹਨਾਂ ਬਣਾਈ ਹੈ ਦੁਕਾਨ ਮਾਰਕੀਟ।
ਹੋ ਸਕਦਾ ਫਿਰ ਲੰਮੇ ਸਮੇਂ ਤੋਂ ਚੋਰੀ ਚੱਲ ਰਹੀ ਹੋਵੇ।
ਕੀ ਪਤਾ ਜੀ, ਇਸ ਗੱਲ ਦਾ ਆਪਾਂ ਨੂੰ ਕੁਛ ਨਹੀਂ ਕਹਿਣਾ ਹੈਗਾ।
ਹਾਂ
ਮੈਂ ਤਾਂ ਅੱਜ ਵੇਖੀ ਤਾਂ ਅੱਜ ਹੀ ਮੈਨੂੰ ਪਤਾ ਲੱਗਿਆ ਜੀ।
ਹਾਂ।
ਉਹਦਾ
ਅੱਗੋਂ ਪਿੱਛੋਂ ਜਦੋਂ ਤੁਹਾਨੂੰ ਬਿੱਲ ਆਉਂਦਾ ਉਦੋਂ ਨਹੀਂ ਮਨ ਦੇ ਵਿੱਚ ਆਇਆ ਕਿ ਬਿੱਲ ਕਿਵੇਂ ਆ ਗਿਆ ਇਹਨਾਂ?
ਉਹ ਯਾਰ ਪਤਾ ਕੀ, ਇੱਥੇ ਦਾ ਬ੍ਰਦਰ ਨੇ ਛੋਟੇ ਨੇ ਆਪਣਾ ਦਫ਼ਤਰ ਬਣਾਇਆ ਹੋਇਆ, ਉੱਥੇ ਏਸੀ ਵੀ ਲੱਗਿਆ ਹੋਇਆ, ਤੇ ਉਹਦੇ ਵਿੱਚ ਸਾਨੂੰ ਐ ਨਹੀਂ ਪਤਾ ਵੀ ਉਹ ਕਿੰਨਾ ਚਿਰ ਆ ਕੇ ਬਹਿੰਦਾ ਤੇ ਕਿੰਨਾ ਚਿਰ ਨਹੀਂ ਬਹਿੰਦਾ।
ਹਾਂ ਹੂੰ
ਅਸੀਂ ਕਹਿੰਦੇ ਚੱਲ ਠੀਕ ਹੈ ਵੀ ਕੋਈ ਗੱਲ ਨਹੀਂ।
ਹੂੰ ਹੁਣ ਉਹ ਕਿਤੇ ਉਹ ਬਹਿੰਦਾ ਹੋਣਾ, ਉਹਦਾ ਬਿਜਲੀ ਮੱਚਦੀ ਆ।
ਹਾਂ, ਵੀ ਉਹ ਬ੍ਰਦਰ ਹੀ ਬਹਿੰਦਾ ਇੱਥੇ ਬਸ।
ਹੂੰ। ਅੱਛਾ,
4-4 ਹਜ਼ਾਰ ਰੁਪਈਆ ਬਿੱਲ ਕਾਫੀ ਵਾਰੀ ਭਰਿਆ ਸੀ।
ਕਾਫੀ ਵਾਰ ਭਰਿਆ। ਹਾਂ। ਅੱਛਾ, ਜਿਵੇਂ ਆਪਾਂ ਗੱਲ ਕਰੀਏ ਵੀ ਇਹਨਾਂ ਦਾ ਕੰਮ ਹੈ, ਜਦੋਂ ਕਿਸੇ ਨੇ ਕੰਮ ਕਰਨਾ ਹੀ ਹੈ ਫਿਰ ਬਿਜਲੀ ਮਤਲਬ ਦੂਜਿਆਂ ਚੋਰੀ ਕਰਨੀ ਹੈ, ਇਹ ਕਿੱਥੋਂ ਦਾ?
ਇਹ ਤਾਂ ਯਾਰ ਹੁਣ ਸਮਝ ਨਹੀਂ ਆਉਂਦੀ ਵੀ ਜੇ ਤੁਸੀਂ ਕੰਮ ਕਰਨਾ ਤੇ ਆਪਦੀ ਮੀਟਰ ਦੀ, ਆਪਦਾ ਉਹਨਾਂ ਦਾ ਬਕਾਇਦਾ ਮੀਟਰ ਲੱਗਿਆ ਉਹ ਖੰਭੇ ਦੇ ਉੱਤੇ, ਉਹ ਵੇਖੋ ਸਾਹਮਣੇ ਲੱਗਿਆ, ਉਹ ਤਾਰ ਆ ਵੇਖੋ ਇੱਧਰ ਦੀ ਆ ਰਹੀ ਆ, ਆਹ ਤਾਰ ਉਹਨਾਂ ਦੀ ਜਾ ਰਹੀ ਆ ਵੇਖੋ, ਉਧਰੋਂ ਉਹਨਾਂ ਦੀ ਦੁਕਾਨਾਂ ਸਾਰੀਆਂ ਉਹ ਆ, ਉਧਰੋਂ ਆ ਦੁਕਾਨ ਤਾਰ ਜਾ ਰਹੀ ਆ ਵੀ ਆਹ ਤਾਰ ਉਹਦੇ ਥੱਲੇ ਥੱਲੇ ਜਾ ਰਹੀ ਆ।
ਠੀਕ ਹੈ। ਜੀ ਜੀ। ਹਾਂ। ਠੀਕ ਹੈ। ਹਾਂ,
ਇਹਦੇ ਵਿੱਚ ਕਿਤੇ ਜੋੜ ਨਹੀਂ ਹੈਗਾ ਉਹਨਾਂ ਦਾ, ਕਿਤੇ ਜੋੜ ਹੈ ਨਹੀਂਗਾ, ਦੁਕਾਨਾਂ ਦੇ ਅੰਦਰ ਜਾ ਕੇ ਪੁਆਇੰਟ ਦਿੱਤੇ ਹੋਏ ਆ।
ਕਿਤੇ ਜੋੜਿਆ ਨਹੀਂਗਾ। ਠੀਕ ਹੈ, ਤੇ ਜਿਹੜੀ ਤੁਹਾਡੀ ਤਾਰ ਆ ਉਹ ਆਹ ਜਗ੍ਹਾ ਤੋਂ ਪਾਈ ਹੋਈ ਸੀ?
ਆਹ ਮੇਰੀ ਤਾਰ ਉਧਰੋਂ ਖੰਭੇ ਦੇ ਉੱਤੋਂ ਆ ਰਹੀ ਹੈ ਜੀ।
ਹਾਂ।
ਮੇਰੇ ਅੰਦਰ ਦੁਕਾਨ ਦੇ ਵਿੱਚ ਇੱਥੇ ਅੰਦਰ ਸਪਲਾਈ ਦਿੱਤੀ ਹੋਈ ਹੈ, ਇਸ ਦੁਕਾਨ ਦੇ ਵਿੱਚ ਅੰਦਰ ਓਪਨ ਹੀ ਕੀਤੀ ਹੋਈ ਹੈ।
ਠੀਕ ਹੈ। ਉਹ ਮਤਲਬ ਜਿਹੜੀ ਉਹ ਤਾਰ ਤੁਸੀਂ ਫੜੀ ਆ ਕਿ ਉਹ ਉਦੋਂ ਛੱਤਾਂ ਉੱਤੋਂ ਦੀ ਪਾਈ ਹੋਈ ਸੀ?
ਛੱਤ ਦੇ ਉੱਤੋਂ ਹੀ ਜਾ ਰਹੀ ਸੀ, ਇੱਧਰ ਦੀ ਆਇਆਂ ਦੀ ਇੱਥੋਂ ਦੀ ਜਾ ਰਹੀ ਸੀ।
ਹਾਂ
ਹੁਣ ਇਹ ਆ ਕੇ ਲਾਹ ਕੇ ਲੈ ਗਏ ਆ।
ਹਾਂ।
ਮੈਂ ਕੋਈ ਵੀਡੀਓ ਹੈਗੀ, ਮੈਂ ਤੁਹਾਨੂੰ ਦੇ ਦਾਂਗਾ ਵੀਡੀਓ। ਇੱਥੋਂ ਦੀ ਪਾ ਕੇ ਬਕਾਇਦਾ ਉੱਥੋਂ ਤੱਕ ਗਏ ਆ ਇਹ ਜੀ।
ਤੁਸੀਂ ਖੁਦ ਨਹੀਂ ਲਾਉਣ ਦੀ ਕੋਸ਼ਿਸ਼ ਕੀਤੀ ਕਿ ਤਾਰ ਲਾ ਦਈਏ?
ਨਾ ਜੀ, ਮੈਂ ਕੋਲ ਲਾਵਾਂ ਤਾਰ ਜੀ, ਇਹਨਾਂ ਜਿਹਨਾਂ ਨੇ ਲਾਈ ਉਹ ਆਪੇ ਲਾਉਣਗੇ, ਹਨਾ ਜੀ।
ਹਾਂ
ਆਪਣੇ ਤੋਂ ਚੋਰੀ ਕਰ ਰਹੇ ਸੀ ਨਾ ਜੀ।
ਹਾਂ
ਮੈਂ ਪੁਲਿਸ ਦੇ ਵਿੱਚ ਇਸ ਕਰਕੇ ਥਾਣੇ 'ਚ ਚਲਾ ਗਿਆ। ਜਦੋਂ ਥਾਣੇ 'ਚ ਮੈਂ ਚਲਾ ਗਿਆ, ਉਦੋਂ ਬਾਅਦ ਉਹਨੂੰ ਕਿਸੇ ਨੇ ਸੂਹ ਦੇਤੀ ਤਾਂ ਉਹਨਾਂ ਨੇ ਤਾਰ ਲਾ ਲਈ।
ਹਾਂ। ਅੱਛਾ, ਉਹ ਵਿਅਕਤੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਕੀ ਨਾਮ ਸੀ ਉਹਦਾ?
ਸ਼ਸ਼ਾ।
ਹਾਂ, ਉਹਨੂੰ ਤੁਸੀਂ ਵੈਸੇ ਜਾਣਦੇ ਹੋ ਕੌਣ ਹੈ ਉਹ?
ਸ਼ਸ਼ਾ ਬੈਟਰੀਆਂ ਵਾਲਾ। ਜਾਣਦੇ ਆ ਉਹਨੂੰ ਦਾ, ਇੱਥੇ ਲੋਕਲ ਮੰਡੀ ਦੇ ਵਿੱਚ ਕੰਮ ਕਰਨ ਵਾਲਾ ਬੰਦਾ। ਕੰਮ ਕਰ
ਮਤਲਬ ਪਤਾ ਸੀ ਵੀ ਇਸ ਤਰੀਕੇ ਦਾ ਬੰਦਾ ਆ ਵੀ ਚੋਰੀ ਕਰਦਾ ਉਹ ਬਿਜਲੀ ਦੀ?
ਨਹੀਂ, ਇਹਦੇ ਬਾਰੇ ਨਹੀਂ ਕੁਛ ਆਪਾਂ ਨੂੰ ਪਤਾ ਹੈਗਾ ਵੀ।
ਹਾਂ।
ਮੈਂ ਤਾਂ ਜਦੋਂ ਦੇਖੋ ਮੈਂ ਉਹਨੂੰ ਵੇਖਿਆ ਤੇ ਮੈਂ ਉਹਨੂੰ ਕਿਹਾ, ਮੈਂ ਮੁੰਡਾ ਉਹਦਾ ਆਇਆ, ਕਹਿੰਦਾ ਅੰਕਲ ਜੀ ਗਲਤੀ ਹੋ ਗਈ, ਫਲਾਣਾ ਹੋ ਗਿਆ। ਮੈਂ ਕਿਹਾ ਮੈਨੂੰ ਨਹੀਂ ਇਸ ਗੱਲ ਦਾ ਪਤਾ।
ਅੱਛਾ, ਗਲਤੀ ਮੰਨ ਗਏ ਉਹ।
ਤਾਂ ਮੁੰਡਾ ਉਹਦਾ ਕਹਿ ਕੇ ਗਿਆ, ਕਹਿੰਦਾ ਜੀ ਕੋਈ ਗੱਲ ਨਹੀਂ ਵੀ ਗਲਤੀ ਹੋ ਗਈ, ਕਹਿੰਦਾ ਵੀ ਅਸੀਂ ਤਾਰ ਲਾ ਲੈਂਦੇ ਆਪਦੀ ਤੇ ਇੱਦਾਂ ਇੱਦਾਂ ਕਰ ਲੈਂਦੇ ਹਾਂ।
ਹੂੰ ਹੂੰ। ਤੁਸੀਂ ਪੁੱਛਿਆ ਨਹੀਂ ਵੀ ਕਿੰਨੇ ਸਮੇਂ ਤੋਂ ਚੱਲ ਰਿਹਾ ਇਹ ਕੰਮ?
ਮੈਂ ਤਾਂ ਕੁਛ ਮੈਨੂੰ ਤਾਂ ਸੁੱਝੀ ਨਹੀਂ, ਮੈਂ ਤਾਂ ਤੁਹਾਨੂੰ ਕੀ ਕਹਾਂ ਭਰਾ, ਮੈਂ ਤਾਂ ਕੰਮ ਤੋਂ ਆਇਆ ਸੀ ਤਾਂ ਪਤਾ ਕੰਮ ਤੋਂ ਆ ਗਿਆ ਤਾਂ ਉਹ ਬਿੱਲ ਦਿਮਾਗ ਘੁੰਮ ਗਿਆ, ਦਿਮਾਗ ਘੁੰਮ ਗਿਆ ਸਾਰਾ ਵੀ ਇਹ ਕੀ ਹੋਈ ਜਾਂਦਾ, ਸਾਨੂੰ ਕੀ ਪਤਾ ਹੀ ਨਹੀਂ ਵੀ ਕਿੱਥੇ ਵੀ ਸਾਡੇ ਕੋਠੇ ਤੋਂ ਕੋਈ ਤਾਰ ਆ ਤੇ ਕੋਠੇ ਤੋਂ ਸ਼ਟਰ ਲੱਗੇ ਹੋਏ ਬਕਾਇਦਾ, ਪਤਾ ਨਹੀਂ ਕਿੱਧਰ ਦੀ ਚੜੇ।
ਹੂੰ। ਤੁਹਾਡੇ ਤਾਂ ਬਿੱਲ ਮੂਹਰੇ ਆ ਗਏ ਹੋਣੇ ਜਿਹੜੇ ਆਉਂਦੇ ਆ ਤੁਹਾਨੂੰ। ਹਾਂ। ਹੂੰ। ਇਹ ਤੁਹਾਡੇ ਤੋਂ ਪਹਿਲਾਂ ਹੋਰਾਂ ਲੋਕਾਂ ਨਾਲ ਵਾਪਰੀ ਇੱਥੇ ਇਦਾਂ ਦੀ ਗੱਲਬਾਤ ਕੋਈ?
ਨਹੀਂ, ਮੈਨੂੰ ਨਹੀਂ ਇਸ ਗੱਲ ਦੇ ਬਾਰੇ, ਇਸ ਗੱਲ ਦਾ ਮੈਨੂੰ ਗਿਆਨ ਨਹੀਂ।
ਹੂੰ।
ਹੁਣ ਲੋਕਾਂ ਤੋਂ ਸਵੇਰੇ ਪੁੱਛੇ ਦੱਸੇ ਤੋਂ ਪਤਾ ਲੱਗੂਗਾ ਜੀ।
ਹੋ ਸਕਦਾ ਵੀ ਹੋਰ ਥਾਂ ਵੀ ਕਿਸੇ ਦਾ ਬਿੱਲ ਬੁੱਲ ਆਉਂਦਾ ਹੁੰਦਾ ਹੋਵੇ।
ਹੋਰ ਤਾਂ ਹੋਰ ਹੋ ਸਕਦਾ ਹੁੰਦਾ ਹੋਵੇ ਕਿਸੇ ਦਾ।
ਹਾਂ, ਜਿਵੇਂ ਤਾਰ ਸ਼ਰੇਆਮ ਮੋਟੀ ਉੱਤੇ ਪਾ ਰੱਖੀ ਸੀਗੀ,
ਹਾਂ, ਤਾਰ ਪੂਰੀ ਮੋਟੀ, ਦੋ ਦੀ ਮੋਟਰ ਚੱਲ ਰਹੀ ਹੈ, ਰਗੜਾਈ ਵਾਲੀ ਮਸ਼ੀਨ ਤੇ ਦੋ ਦੀ ਮੋਟਰ ਲੱਗੀ ਹੁੰਦੀ, ਉਹ ਚੱਲ ਰਹੀ ਹੈ।
ਦੋ ਦੀ ਮੋਟਰ ਚੱਲ ਰਹੀ ਹੈ। ਹਾਂ। ਜਿਹੜਾ ਮਤਲਬ ਕੰਮ ਕਰ ਰਿਹਾ ਸੀਗਾ ਵਿਅਕਤੀ, ਉਹ ਮਤਲਬ ਮੰਨ ਗਿਆ ਖੁਦ ਕਿ ਸਾਨੂੰ ਕਿਹਨੇ ਕਿਹਾ?
ਉਹ ਹਾਂ, ਉਹਦੀ ਮੈਂ ਵੀਡੀਓ ਬਣਾਈ ਹੋਈ, ਉਹ ਆਇਆ ਇੱਥੇ, ਉਹ ਕਹਿੰਦਾ ਜੀ ਮੈਨੂੰ ਪਤਾ, ਮੈਨੂੰ ਇਹ ਬਾਊ ਨੇ ਕਿਹਾ, ਕਹਿੰਦਾ ਵੀ ਇੱਥੇ ਤਾਰ ਲਾ ਲਾ, ਕਹਿੰਦਾ ਇੱਥੇ।
ਅੱਛਾ ਅੱਛਾ, ਉਹ ਮੰਨ ਗਿਆ ਵੀ ਬਾਊ ਨੇ ਕਿਹਾ।
ਹਾਂ, ਬਾਊ ਨੇ ਉਹਨੇ ਕਿਹਾ, ਮੇਰੇ ਮੂੰਹ ਤੇ ਕਿਹਾ ਉਹਨੇ ਵੀ ਲਾ ਲਾ।
ਹਾਂ। ਅੱਛਾ, ਕਿਸ ਤਰੀਕੇ ਦੀ ਚਾਹੁੰਦੇ ਹੋ ਵੀ ਕਾਰਵਾਈ ਇਹਨਾਂ ਉੱਤੇ ਹੋਣੀ ਚਾਹੀਦੀ ਹੈ ਇਦਾਂ ਦੇ ਵਿਅਕਤੀਆਂ ਉੱਤੇ?
ਸਾਡਾ ਇਨਸਾਫ ਹੋਣਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੂੰ
ਸਾਡੀ ਜਿਹੜੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ, ਅਸੀਂ ਕੋਈ ਨਜਾਇਜ਼ ਨਹੀਂ ਕਰਵਾ ਰਹੇ ਕਿਸੇ ਤੋਂ ਕੁਛ ਵੀ, ਠੀਕ ਹੈ ਜੀ।
ਹੂੰ। ਜੀ।
ਜਿਹੜੀ ਬਣਦੀ ਕਾਰਵਾਈ ਸਾਡੀ ਕਰਨੀ ਚਾਹੀਦੀ ਹੈ, ਪਰ ਜੋ ਵੀ ਐਪਲੀਕੇਸ਼ਨ ਅਸੀਂ ਲਿਖ ਕੇ ਦਿੱਤੀ ਹੈ, ਜੋ ਬਣਦੀ ਕਾਰਵਾਈ ਮਹਿਕਮਾ ਇੱਥੇ ਕਰੇ, ਚਾਹੇ ਉਹ ਬਿਜਲੀ ਬੋਰਡ ਕਰ ਸਕਦਾ, ਚਾਹੇ ਉਹ ਪੁਲਿਸ ਮੁਲਾਜ਼ਮ ਕਰ ਸਕਦਾ।
ਹੂੰ। ਕੀ ਲੱਗਦਾ ਕਿੰਨੀ ਕੁ ਚੋਰੀ ਤੁਹਾਡੀ ਹੋ ਗਈ ਹੋਣੀ ਹੈ ਹੁਣ ਤੱਕ?
ਕੁਛ ਇਹ ਤਾਂ ਤੜਕੇ ਮੀਟਰ ਕਢਾਏ ਤੋਂ ਬਿੱਲ ਤੋਂ ਪਤਾ ਲੱਗੂਗਾ ਜੀ, ਡਿਟੇਲ ਕਢਾਉਣੀ ਪੈਣੀ ਸਰ ਜੀ।
ਡਿਟੇਲ ਕਢਾਉਣੀ ਪੈਣੀ ਸਾਰੀ। ਹਾਂ।
ਬਾਕੀ ਦੋ ਦਾ ਮੀਟਰ ਇਹ ਲੋਕ, ਇਹ ਜਿਹੜਾ ਦੋ ਦੀ ਮੋਟਰ ਹੈ, ਇਹ ਚੱਲ ਹੀ ਨਹੀਂ ਸਕਦੀ ਗੀ, ਇਹ ਤੇ ਜਾਣੀ ਕਿ ਚਲਾ ਦੀ ਧੱਕੇ ਨਾਲ ਮੀਟਰ ਵੀ ਹੋ ਸਕਦਾ ਹੈਂਗ ਹੋ ਜੇ।
ਇਹ ਵੀ ਹੈ
ਜਿਹੜਾ ਘਰ ਦਾ ਲੋਡ ਹੈ, ਕਿਲੋ ਵਾਟ ਦਾ ਲੋਡ ਨਹੀਂ ਹੈ ਦੁਕਾਨ ਦਾ, ਤੇ ਉਹ ਮੀਟਰ ਵੱਡੀ ਮੋਟਰ ਚਲਾਤੀ ਇਹਨਾਂ ਨੇ, ਮੋਟਰ ਵੱਡੀ ਚੱਲਦੀ, ਮੀਟਰ ਹੈਂਗ ਹੋ ਗਿਆ।
ਜੀ। ਹੂੰ। ਮੋਟਰ ਵੱਡੀ ਚੱਲ ਰਹੀ ਹੈ।
ਅੱਜ ਕੱਲ੍ਹ ਤੁਹਾਨੂੰ ਪਤਾ ਮੀਟਰ ਟੈਕਨੋਲੋਜੀ ਵਾਲੇ ਆ, ਉਹਦੇ ਵਿੱਚੋਂ ਕੋਈ ਹੈਂਗ ਹੋ ਗਿਆ, ਕੋਈ ਮਿਸਟੇਕ ਹੋਵੇ ਤਾਂ ਕੀ ਕਹਿ ਸਕਦੇ, ਮੀਟਰ ਬਦਲਣੇ ਪੈਣ ਸਾਨੂੰ, ਕਰਨਾ ਜੁਰਮਾਨਾ ਪੈ ਸਕਦਾ।
ਬਿਲਕੁਲ। ਹੂੰ
ਸਾਨੂੰ ਇਸ ਗੱਲ ਦਾ
ਮਤਲਬ ਜੇ ਤੁਹਾਨੂੰ ਨਾ ਪਤਾ ਲੱਗਦਾ ਹੋਦਾ ਦਿੱਕਤਾਂ ਤੁਹਾਨੂੰ ਹੋਣੀਆਂ ਸੀ ਬਾਅਦ ਚ।
ਸਾਨੂੰ ਦਿੱਕਤ ਆਉਣੀਆਂ ਸੀਗੀਆਂ ਜੀ।
ਹੂੰ
ਇਹ ਤਾਂ ਹੁਣ ਅਸੀਂ ਅੱਜ ਹੀ ਦੇਖਿਆ ਆ ਕੇ ਜੀ, ਇਹ ਤਾਂ ਹੁਣ ਕੀ ਪਤਾ ਕਿੱਦੇ ਦੀ ਰਗੜਾਈ ਚੱਲ ਰਹੀ ਬਾਹਰ।
ਜੀ।
ਥੱਲੇ ਤੁਸੀਂ ਦੇਖ ਲਓ, ਉਹ ਕਦੋਂ ਦੀ ਗਿੱਲੀ ਹੋਇਆ ਪਿਆ। ਉਹ ਕਹਿੰਦਾ ਇੱਕ ਦੁਕਾਨ ਦੀ ਕੀਤੀ, ਉਹ ਕਹਿੰਦਾ ਦੋ ਦੁਕਾਨ ਦੀ ਕੀਤੀ ਹੈ। ਕਿੰਨੀਆਂ ਦੁਕਾਨਾਂ ਦੀ ਰਗੜਾਈ ਹੋਊਗੀ?
ਇਹ ਦੁਕਾਨਾਂ ਉਹਨਾਂ ਦੀਆਂ ਨੇ?
ਹਾਂ, ਇਹ ਦੁਕਾਨਾਂ ਉਹਨਾਂ ਦੀਆਂ ਜੀ।
ਅੱਛਾ, ਦੁਕਾਨਾਂ ਦਾ ਕੰਮ ਚੱਲ ਰਿਹਾ ਸੀ ਥੱਲੇ?
ਹਾਂ, ਦੁਕਾਨਾਂ ਦੀ ਰਗੜਾਈ ਚੱਲ ਰਹੀ ਪੱਥਰ ਦੀ।
ਕਿੰਨੀਆਂ ਕੁ ਦੁਕਾਨਾਂ ਨੇ ਇੱਥੇ ਉਹਨਾਂ ਦੀਆਂ?
ਮੇਰੇ ਖਿਆਲ 'ਚ 10-12 ਦੁਕਾਨਾਂ ਹੈਗੀਆਂ ਲਗਭਗ।
ਫਿਰ 10-12 ਦੁਕਾਨਾਂ ਨੇ ਬੰਦੇ ਕੋਲ ਤੇ ਲਾਈ ਕੁੰਡੀ ਬੈਠਾ।
ਹਾਂ, ਦੇਖੋ ਜੀ, ਇਹੀ ਗੱਲ ਹੈ, ਇਦਾਂ ਦੀ ਗੱਲ ਹੀ ਹੈ।
ਹੂੰ ਹੂੰ ਵੀ ਤੁਹਾਡੇ ਕੋਲ ਤਾਂ ਚਲੋ ਇੱਕ ਦੁਕਾਨ ਆ, ਉਹ ਵੀ ਤੁਸੀਂ ਕਦੇ ਕਦੇ ਹੀ ਇੱਥੇ ਆਉਣੇ ਹੋ, ਪਰ ਜਿਹਦੇ ਕੋਲੇ 12 ਦੁਕਾਨਾਂ ਨੇ ਉਹ ਕੁੰਡੀ ਨਾਲ ਕੰਮ ਚਲਾ ਰਿਹਾ ਵਾ।
ਅਸੀਂ ਇੱਥੇ ਕਦੇ ਕਦਾਈ ਆਉਣੇ। ਹਾਂਜੀ, ਇੱਕ ਦੁਕਾਨ ਉਹ ਕੁੰਡੀ ਕੰਮ ਚਲਾ ਰਿਹਾ। ਦੇਖੋ ਜੀ, ਕਿੱਡਾ ਕਿੱਡਾ ਧੱਕਾ ਹੋ ਰਿਹਾ ਇੱਥੇ ਕੰਮ ਤੇ ਦੇਖੋ।
ਹੂੰ ਹੂੰ ਬਿਲਕੁਲ। ਅੱਛਾ, ਕਿਸ ਤਰੀਕੇ ਦੀ ਮਤਲਬ ਕਾਰਵਾਈ ਹੈ ਜਿਹੜੀ, ਕੀ ਮਤਲਬ ਜੁਰਮਾਨਾ ਵਗੈਰਾ ਜਾਂ ਹੋਰ ਕੀ ਕਾਰਵਾਈ ਬਣਦੀ ਹੈ ਤੁਹਾਨੂੰ ਲੱਗਦਾ?
ਜੁਰਮਾਨਾ ਜੋ ਬਿਜਲੀ ਬੋਰਡ ਹੁਣ ਪਾਉਂਦਾ ਜੁਰਮਾਨਾ, ਸਾਡੇ ਮੀਟਰ ਦਾ ਹੁਣ ਪਤਾ ਲੱਗੂਗਾ ਹੀ, ਖਲਾਏ ਤੋਂ ਚੈੱਕ ਕਰਾਏ ਤੋਂ ਪਤਾ ਲੱਗੂਗਾ ਜੀ।
ਹੂੰ
ਅਸੀਂ ਸਵੇਰੇ ਕੰਪਲੇਂਟ ਦੇਵਾਂਗੇ ਬਿਜਲੀ ਦਫ਼ਤਰ, ਸਾਡਾ ਮੀਟਰ ਚੈੱਕ ਕੀਤਾ ਜਾਵੇ।
ਹੂੰ
ਜੇਕਰ ਮੀਟਰ ਸਾਡਾ ਕੋਈ ਹੈਂਗ ਹੁੰਦਾ ਤੇ ਇਹਨੂੰ ਬੰਦੇ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਹੂੰ ਇਹਨਾਂ ਉੱਤੇ ਤੇ ਕਾਰਵਾਈ ਮੰਨ ਲਓ ਬਿਜਲੀ ਚੋਰੀ ਦੀ ਵੀ ਬਣਦੀ ਹੈ ਮਹਿਕਮੇ ਵੱਲੋਂ ਵੀ।
ਬੰਦ ਬਿਜਲੀ ਚੋਰੀ ਦੀ ਬਣਦੀ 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 ਜ਼ਰੂਰ ਬਣਦੀ ਜੀ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ ਉਸ ਤੋਂ ਬਾਅਦ ਤੁਹਾਡੇ ਨਾਲ ਜਿਵੇਂ ਮੰਨ ਲਓ ਤਾਰ ਤੇ ਪੱਟ ਕੇ ਲੈ ਗਿਆ, ਕੋਈ ਗੱਲਬਾਤ ਕਰਨ ਲਈ ਕੋਸ਼ਿਸ਼ ਕੀਤੀ ਗਈ ਤੁਹਾਡੇ ਨਾਲ ਕੋਈ?
ਹਾਂ, ਨਹੀਂ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਤਾਰ ਪੱਟ ਕੇ ਲੈ ਗਿਆ, 10-12 ਬੰਦੇ ਲੈ ਕੇ ਆਇਆ ਤੋਂ ਤੱਕ।
ਅੱਛਾ, 12 ਬੰਦੇ ਲੈ ਕੇ ਆਏ।
ਹਾਂ, ਉਹ ਤੁਹਾਡੇ ਮੈਂ ਵੀਡੀਓ ਹੈਗੀ ਮੇਰੇ ਕੋਲ, ਮੈਂ ਦਿਖਾਇਆ ਵੀ ਬੰਦੇ ਲੈ ਕੇ ਆ ਦੋ, ਉਹ ਪੱਟ ਕੇ ਲੈ ਗਿਆ ਵੀਡੀਓ ਤਾਰ।
ਹੂੰ 10-12 ਬੰਦੇ ਲਿਆਉਣ ਦਾ ਕੀ ਲੱਗਦਾ ਦਾ ਕਾਰਨ?
ਕੀ ਹੁਣ ਦੇਖੋ ਜੀ, ਗੁੰਡਾਗਰਦੀ ਵੀ ਹੋ ਸਕਦੀ ਹੈ ਜੀ।
ਹੂੰ
ਇਹ ਤਾਂ ਸ਼ਰੇਆਮ ਹੀ ਦਿਸੀ ਜਾਂਦਾ ਗੁੰਡਾਗਰਦੀ ਹੈ ਇਹ।
ਮਤਲਬ ਇੱਕ ਤੇ ਬਿਜਲੀ ਚੋਰੀ ਕਰਨੀ ਤੇ ਇੰਨੇ।
ਇੱਕ ਬਿਜਲੀ ਚੋਰੀ ਕਰਨੀ, ਇੱਕ ਤੋਂ ਸੀਨਾ ਚੋਰੀ ਵੀ ਕਰਨੀ ਹੈ ਜੀ।
ਹਾਂ, ਅੱਛਾ, ਤੁਹਾਨੂੰ ਕੋਈ ਆਫਰ ਵਗੈਰਾ ਵੀ ਕੀਤੀ ਆ ਉਹਦੀ?
ਹਾਂ, ਉਹਨੇ ਕੀਤੀ ਸੀ ਆਫਰ, ਕਹਿੰਦਾ ਬਹਿ ਕੇ ਗੱਲ ਕਰ ਲੈਂਦੇ।
ਹੂੰ
ਮੈਂ ਕਿਹਾ ਜੀ ਕੋਈ ਗੱਲ ਨਹੀਂ ਬ੍ਰਦਰ, ਮੈਂ ਬਾਹਰ ਗਏ ਹੋਏ ਮੇਰੇ ਦੋਨੇ ਤੇ ਮੈਂ ਕਿਹਾ ਵੀ ਆਉਣਗੇ, ਗੱਲ ਕਰਾਂਗੇ, ਕੋਈ ਗੱਲ ਨਹੀਂ।
ਹੂੰ ਬਿਲਕੁਲ। ਬਾਕੀ ਤਾਂ ਰਿਕਾਰਡ ਕਢਾਉਣਾ ਪੈਣਾ ਅਗਲਾ ਪਿਛਲਾ ਕੀ ਹੈ।
ਮੈਂ ਬਾਕੀ ਰਿਕਾਰਡ ਕਰਾਉਣਾ, ਹੁਣ ਸਾਨੂੰ ਕੀ ਪਤਾ ਕਿੰਨੀ ਚੋਰੀ ਹੋਈ ਹੈ। ਤੂੰ ਹੁਣ ਸਾਨੂੰ ਕੋਈ ਸਵੇਰੇ 1000 2000 ਦੇ ਜਾਏਗਾ, ਸਾਨੂੰ ਇਹਦੇ ਨਾਲ ਕੀ ਉਹਦੇ ਨਾਲ ਹੁਣ ਕਹੇ ਜਿੱਥੇ ਹੀ ਚਾਰ ਬਿੱਲ ਭਰਤੇ ਪਹਿਲਾਂ, ਹੁਣ ਸਾਨੂੰ ਕੀ ਪਤਾ ਤੂੰ ਕਿਹੜੇ ਕਦੋਂ ਦੀ ਚੋਰੀ ਕਰੀ ਜਾਂਦਾ।
ਹੂੰ ਬਾਕੀ ਗੱਲ ਤੇ ਕਾਰਵਾਈ ਦੀ ਹੈ ਕਿ ਪੈਸਾ ਤਾਂ ਚਲੋ ਜਿੰਨਾ ਹੈਗਾ ਹੈ।
ਕਾਰਵਾਈ ਤਾਂ ਹਾਂ, ਪੈਸੇ ਦੀ ਤਾਂ ਕੋਈ ਵੈਲਿਊ ਨਹੀਂ ਜੀ ਪੈਸੇ ਦੀ ਤਾਂ।
ਹੂੰ
ਕਾਰਵਾਈ ਤਾਂ ਵੀ ਗਾਂਹ ਨੂੰ ਲੋਕਾਂ ਨੂੰ ਨਸੀਹਤ ਮਿਲ ਜਾਵੇ, ਕੋਈ ਕਿਸੇ ਨੂੰ ਚੋਰੀ ਨਾ ਕਰੇ ਕਿਸੇ ਦੀ।
ਹੂੰ ਉਹ ਤੁਸੀਂ ਦੂਰ ਰਹਿੰਦੇ ਹੋ, ਬਥੇਰੇ ਲੋਕ ਨੇ ਜਿਵੇਂ ਦੁਕਾਨਦਾਰ ਨੇ ਸਾਰੇ ਘਰੋਂ ਘਰੀ ਆਰਾਮ ਨਾਲ ਸੌਂਦੇ ਆ ਜਾ ਕੇ ਟੈਨਸ਼ਨ ਫ੍ਰੀ ਹੋ ਕੇ।
ਹਾਂ, ਘਰੋਂ ਘਰੀ ਆ, ਆਰਾਮ ਨਾਲ ਸੌਂਦੇ ਆ ਅਗਲਾ, ਟੈਨਸ਼ਨ ਫਰੀ ਹੋ ਕੇ ਸੌਂਦੇ ਵੀ ਵਧੀਆ ਸਿਸਟਮ ਲੱਗਾ, ਇੰਨੀ ਉੱਚੀ ਕੁੰਡੀ ਲੱਗੀ ਹੋਈ, ਕੋਠੇ ਤੋਂ ਜਾ ਕੇ ਅਗਲਾ ਦੂਜੇ ਕੋਠੇ ਤੋਂ ਆ ਕੇ, ਉਸ ਕੋਠੇ ਤੋਂ ਆ ਕੇ ਇਸ ਕੋਠੇ ਤੇ ਆ ਕੇ।
ਹਾਂ
ਇਹਨਾਂ ਨੇ ਜਿਹੜੇ ਇਲਜ਼ਾਮ ਲਾਏ ਆ ਜੀ ਬਿਜਲੀ ਚੋਰੀ ਕਰਨ ਦੇ, ਤੇ ਤੁਹਾਡਾ ਕੀ ਕਹਿਣਾ?
ਭਰਾਈ ਹੈ ਯਾਰ। ਉਹ ਵੀਰ ਜੀ, ਸਾਨੂੰ ਪਤਾ ਨਹੀਂ ਸੀਗਾ ਔਰ ਉਹ ਜਿਹੜਾ ਮੁਲਾਜ਼ਮ ਆ ਉਹ ਨਵਾਂ ਆਇਆ ਸੀ, ਕੱਲ੍ਹ ਹੀ ਸਾਡੇ ਉਹ ਲੱਗਿਆ।
ਠੀਕ ਹੈ।
ਔਰ ਉਹ ਮੈਨੂੰ ਨਹੀਂ ਪਤਾ, ਕਸਮ ਨਾਲ, ਮਤਲਬ ਬੱਚੇ ਦੀ ਕਸਮ ਖਾ ਕੇ ਕਹਿੰਦੇ ਵੀ ਮੈਨੂੰ ਨਹੀਂ ਪਤਾ ਕਿਸੇ ਵੀ ਚੀਜ਼ ਦਾ।
ਜੀ।
ਔਰ ਜੇ ਕੋਈ ਉਹਦਾ ਕੋਈ ਨੁਕਸਾਨ ਹੋਇਆ ਜਾਂ ਕੋਈ ਹਰਜਾਨਾ, ਮੈਂ ਭਰਨ ਨੂੰ ਤਿਆਰ ਹੈ, ਲੇਕਿਨ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ।
ਠੀਕ ਹੈ।